ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾ ਲਓ, ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਲਾ ਲਓ। ਸਾਡੀ ਕੋਈ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, ਹਾਂ, ਉਹਨਾਂ 'ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ 25-30 ਬੰਦੇ ਆਏ ਹੋਣੇ ਆ। ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ, ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਤੇ ਜਵੰਦੇ ਵੀਰ ਨਾਲ ਪਿਆਰ ਬਹੁਤ ਸੀਗਾ, ਬਹੁਤ ਚੀਜ਼ਾਂ ਪਲਾਨ ਕੀਤੀਆਂ ਹੋਈਆਂ ਸੀ ਇਕੱਠਿਆਂ ਨੇ। ਸੋ ਉਹਦੇ ਵਿੱਚ ਬੰਦਾ ਮੈਂ ਉਹਨੂੰ ਮਤਲਬ ਉਹਨੂੰ ਆਪਾਂ ਆਈਕਨ ਮੰਨਦੇ ਹਾਂ। ਅਤੇ ਸੋ it's a shocking time. ਇਹ ਨਹੀਂ ਸੀ ਕਿ ਸਾਡੀ ਕੋਈ ਨਿੱਤ ਦੀ ਯਾਰੀ ਸੀ, ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ, ਪਰਿਵਾਰ ਦੇ ਨਾਲ ਸੀ। ਬਾਕੀ ਬਹੁਤ ਮਤਲਬ ਕਹਿਣ ਨੂੰ ਹੁਣ ਚੀਜ਼ਾਂ ਹੈ ਨਹੀਂ ਗੀਆਂ। It's a shocking time for Punjabi industry. ਕੱਲ੍ਹ ਵਰਿੰਦਰ ਘੁੰਮਣ ਵੀਰ ਦੀ ਵੀ ਡੈਥ ਹੋ ਗਈ। ਮੈਂ ਉਹਨੂੰ ਫਿਟਨੈਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਫਿਟਨੈਸ।